ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਗਲ ਦੁਆਰ ਕਉ ਛਾੜ ਕੈ ਗਹਿਓ ਤੁਹਾਰ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਹੋ, ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ, ਆਪ ਸਮੂਹ ਸੰਗਤਾਂ ਨੇ ਹੀ 13ਵੀਂ ਅਸ਼ਟਪਦੀ ਸ਼ਲੋਕ ਤੇ ਇੱਕ ਪੌੜੀ ਸਰਵਣ ਕੀਤੀ ਆ। ਆਓ ਅੱਜ ਸਤਿਗੁਰੂ ਗੁਰੂ ਗਰੀਬ ਨਵਾਜ ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੂਸਰੀ ਪੌੜੀ ਵਿੱਚ ਕੀ ਫਰਮਾ ਰਹੇ ਨੇ, ਕੀ ਉਪਦੇਸ਼ ਦੇ ਰਹੇ ਨੇ। ਸਭ ਤੋਂ ਪਹਿਲਾਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਨਾਰਾ ਹਾਜ਼ਰੀ ਲਵਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਰਵਣ ਕਰੀਏ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੂਸਰੀ 13ਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਵਿੱਚ ਕੀ ਸਾਨੂੰ ਸਮਝਾ ਰਹੇ ਹਨ, ਕੀ ਸਾਨੂੰ ਉਪਦੇਸ਼ ਦੇ ਰਹੇ ਹਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੰਤ ਕੈ ਦੂਖਨ ਤੇ ਮੁਖ ਭਵੈ, ਸੰਤਨ ਕੈ ਦੂਖਨ ਕਾਗ ਜਿਉ ਲਵੈ। ਸੰਤ ਕੈ ਦੂਖਨ ਤੇ ਮੁਖ ਭਵੈ। ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਸੰਤਨ ਕੈ ਦੂਖਣ, ਦੂਖਣ ਦਾ ਅਰਥ ਭਾਵ ਕਿ ਸੰਤਾਂ ਦੇ ਉੱਪਰ ਜਿਹੜਾ ਝੂਠੇ ਦੋਸ਼ ਲਾਉਣ ਵਾਲਾ ਜੀਵ ਝੂਠੇ ਦੋਸ਼ ਲਾਵੇ, ਝੂਠੀ ਨਿੰਦਾ ਕਰੇ, ਮਹਾਰਾਜ ਕਹਿੰਦੇ ਸੰਤ ਕੇ ਦੂਖਣ ਤੇ ਮੁਖ ਭਵੇ। ਜੇ ਐਸੇ ਉਹ ਕੰਮ ਕਰਦਾ ਹੈ, ਝੂਠੇ ਦੋਸ਼ ਲਾਉਂਦਾ ਹੈ, ਝੂਠੀ ਨਿੰਦਿਆ ਕਰਦਾ ਹੈ, ਤੇ ਸਤਿਗੁਰ ਫਰਮਾਉਂਦੇ ਹਨ ਕਿ ਉਸ ਦਾ ਮੁਖ ਭਵੇ, ਭਾਵ ਕਿ ਉਹਦਾ ਮੂੰਹ ਭੌਂ ਜਾਂਦਾ ਆ, ਉਸ ਦਾ ਮੁਖ ਜਿਹੜਾ ਮੁੜ ਜਾਂਦਾ, ਭਾਵ ਲਕਵੇ ਦੀ ਬਿਮਾਰੀ ਹੋ ਜਾਂਦੀ ਆ। ਜੇ ਇਸ ਜਨਮ ਵਿੱਚ ਨਹੀਂ ਤਾਂ ਅਗਲੇ ਜਨਮ ਵਿੱਚ ਜ਼ਰੂਰ ਹੋ ਜਾਂਦੀ ਆ। ਇਸ ਕਰਕੇ ਮਹਾਰਾਜ ਕਹਿੰਦੇ ਸੰਤਾਂ ਦੀ ਨਿੰਦਾ, ਉਸ ਦੇ ਸੇਵਕਾਂ ਦੀ ਨਿੰਦਾ ਕਦੇ ਨਾ ਕਰੋ। ਸੰਤਨ ਕੈ ਦੂਖਨ ਕਾਗ ਜਿਉ ਲਵੈ। ਤੇ ਸੰਤਾਂ ਦੇ ਉੱਪਰ ਦੋਸ਼ ਲਾਉਣ ਵਾਲਾ, ਨਿੰਦਾ ਕਰਨ ਵਾਲਾ, ਕਾਗ ਦਾ ਭਾਵ ਕਿ ਕਾਂ ਵਾਂਗ ਕਾਂ ਕਾਂ ਕਰਦਾ ਰਹਿੰਦਾ ਹੈ, ਭਾਵ ਕਿ ਨਿੰਦਾ ਕਰਨ ਦੀ ਆਦਤ ਹੀ ਪੈ ਜਾਂਦੀ ਹੈ। ਸੰਤਨ ਕੈ ਦੂਖਨ ਸਰਪ ਜੋਨ ਪਾਏ। ਸੰਤਾਂ ਦੇ ਨਿੰਦਾ ਕਰਨ ਵਾਲਾ, ਸੰਤਾਂ ਦੇ ਉੱਪਰ ਝੂਠੇ ਦੋਸ਼ ਲਾਉਣ ਵਾਲਾ ਸੱਪ ਦੀ ਜੂਨੇ ਪੈਂਦਾ ਹੈ। ਸੰਤ ਕੈ ਦੂਖਨ ਤ੍ਰਿਗਦ ਜੋਨ ਕਿਰਮਾਏ। ਸੰਤਾਂ ਦੀ ਨਿੰਦਾ ਕਰਨ ਵਾਲਾ, ਸੰਤਾਂ ਦੇ ਉੱਪਰ ਝੂਠੇ ਦੋਸ਼ ਲਾਉਣ ਵਾਲਾ ਤ੍ਰਿਗਦ ਜੋਨ, ਭਾਵ ਕਿ ਟੇਢੀਆਂ ਜੂਨਾਂ ਵਿੱਚ ਪੈ ਜਾਂਦਾ ਹੈ। ਕੀੜੇ ਮਕੌੜੇ, ਕਿਰਮ ਕਿਰਲੀ, ਪਸ਼ੂ ਆਦਿ ਹੋਰ ਪਤਾ ਅਨੇਕਾਂ ਪ੍ਰਕਾਰ ਦੀਆਂ ਜੂਨਾਂ ਦੇ ਵਿੱਚ ਪਿਆ ਰਹਿੰਦਾ ਹੈ। ਸੰਤਨ ਕੈ ਦੂਖਨ ਤ੍ਰਿਸ਼ਨਾ ਮਹਿ ਜਲੈ। ਸੰਤਾਂ ਦੀ ਨਿੰਦਾ ਕਰਨ ਵਾਲਾ, ਸੰਤਾਂ ਦੇ ਉੱਪਰ ਝੂਠੇ ਦੋਸ਼ ਲਾਉਣ ਵਾਲਾ, ਮਹਾਰਾਜ ਕਹਿੰਦੇ ਉਹ ਤ੍ਰਿਸ਼ਨਾ ਦੀ ਅੱਗ ਵਿੱਚ, ਭਾਵ ਕਿ ਲਾਲਚ ਦੀ ਅੱਗ ਵਿੱਚ ਸੜਦਾ ਬਲਦਾ ਰਹਿੰਦਾ ਹੈ। ਸੰਤ ਕੈ ਦੂਖਨ ਸਭ ਕੋ ਛਲੈ। ਸੰਤਾਂ ਦੀ ਨਿੰਦਾ ਕਰਨ ਵਾਲਾ, ਸੰਤਾਂ ਉੱਪਰ ਝੂਠੇ ਦੋਸ਼ ਲਾਉਣ ਵਾਲਾ ਸਭ ਕੋ ਛਲਈ, ਹਰ ਇੱਕ ਦੇ ਨਾਲ ਵਲ ਛਲ ਕਰਦਾ ਹੈ, ਭਾਵ ਧੋਖੇਬਾਜ਼ੀਆਂ ਕਰਦਾ ਹੈ, ਝੂਠ ਫਰੇਬੀ ਕਰਦਾ ਹੈ। ਸੰਤ ਕੈ ਦੂਖਨ ਤੇਜ ਸਭ ਜਾਏ। ਸੰਤਾਂ ਦੀ ਨਿੰਦਾ ਕਰਨ ਵਾਲੇ ਦਾ ਸਾਰਾ ਕੁਝ ਹੀ ਤੇਜ, ਭਾਵ ਕਿ ਮੁਖ ਦਾ ਪ੍ਰਭਾਵ ਤੋਂ ਲੈ ਕੇ ਸਰੀਰ ਦੇ ਸਾਰੇ ਹੀ ਅੰਗਾਂ ਤੱਕ ਸਾਰਾ ਕੁਝ ਉਸ ਦਾ ਚਲਿਆ ਜਾਂਦਾ, ਭਾਵ ਕਿ ਸਰੀਰ ਵਿੱਚ ਬਲ ਸ਼ਕਤੀ ਨਹੀਂ ਰਹਿੰਦੀ, ਉਸ ਦੀ ਬੁੱਧੀ ਭੈੜੀ ਹੋ ਜਾਂਦੀ ਆ, ਉਸ ਦੀ ਬੁੱਧੀ ਮਲੀਨ ਹੋ ਜਾਂਦੀ ਆ, ਸਾਰਾ ਕੁਝ। ਭਾਵ ਕਹਿੰਦੇ ਸਤਿਗੁਰ ਕਹਿੰਦੇ ਸੰਤ ਕੈ ਦੂਖਨ ਤੇਜ ਸਭ ਜਾਏ। ਸਰੀਰ ਦਾ ਸਾਰਾ ਦਿੱਤਾ ਹੋਇਆ ਪਰਮੇਸ਼ਰ ਵੱਲੋਂ ਸਾਰਾ ਕੁਝ ਦਿੱਤਾ ਹੋਇਆ ਪਰਮੇਸ਼ਰ ਦਾ ਤੇਜ ਪ੍ਰਤਾਪ ਸਾਰਾ ਸਰੀਰ ਦਾ ਚਲਿਆ ਜਾਂਦਾ ਹੈ। ਸੰਤ ਕੈ ਦੂਖਨ ਨੀਚ ਨੀਚਾਏ। ਸੰਤਾਂ ਦੀ ਦੁੱਖ, ਸੰਤਾਂ ਦੀ ਨਿੰਦਾ ਕਰਨ ਵਾਲਾ ਨੀਚਾਂ ਤੋਂ ਵੀ ਨੀਚ, ਭਾਵ ਕਿ ਜਿਵੇਂ ਨੀਚਾਂ ਤੋਂ ਨੀਚ ਭੈੜੀਆਂ ਜੂਨੀਆਂ ਨੇ, ਉਹਨਾਂ ਤੋਂ ਵੀ ਭੈੜੀ ਜੂਨ ਉਸ ਨੂੰ ਪ੍ਰਾਪਤ ਹੁੰਦੀ ਆ, ਨੀਚਾਂ ਤੋਂ ਨੀਚਾ ਕੰਮ ਉਸ ਨੂੰ ਪ੍ਰਾਪਤ ਹੁੰਦਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਸੰਤ ਕੈ ਦੂਖਨ ਨੀਚ ਨੀਚਾਏ। ਸੰਤ ਦੋਖੀ ਕਾ ਥਾਉ ਕੋ ਨਾਹੀ। ਤੇ ਸੰਤਾਂ ਮਹਾਂਪੁਰਸ਼ਾਂ ਦੀ ਨਿੰਦਾ ਕਰਨ ਵਾਲੇ ਨੂੰ ਕਦੇ ਵੀ ਥਾਂ ਨਹੀਂ ਮਿਲਦੀ, ਲੋਕ ਪਰਲੋਕ ਵਿੱਚ ਭਾਵ ਥਾਂ ਨਹੀਂ ਮਿਲਦੀ। ਨਾਨਕ ਸੰਤ ਭਾਵੈ ਤਾਂ ਓਏ ਭੀ ਗਤ ਪਾਹੇ। ਮਹਾਂਪੁਰਸ਼ ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਅਕਾਲ ਪੁਰਖ ਵਾਹਿਗੁਰੂ ਜੀ ਵੀ ਸੰਤ ਭਾਵੇ, ਜੇ ਸੰਤਾਂ ਮਹਾਂਪੁਰਸ਼ਾਂ ਨੂੰ ਕਿਤੇ ਭਾ ਜਾਵੇ ਜੀਵ, ਐਸਾ ਦੋਖੀ ਐਸਾ ਪਾਪੀ ਵੀ ਜੀਵ ਕਿਤੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਦਾ ਹੋਵੇ, ਕਿਤੇ ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜ ਜਾਵੇ, ਕਿਤੇ ਆਪਣੀ ਭੁੱਲ ਬਖਸ਼ਾਉਣ ਆ ਜਾਵੇ ਤੇ ਸੰਤਾਂ ਮਹਾਂਪੁਰਸ਼ਾਂ ਕਿਤੇ ਨਦਰੇ ਰਹਿਮਤ ਪੈ ਜਾਵੇ, ਤਾਂ ਸਤਿਗੁਰੂ ਮਹਾਂਪੁਰਸ਼, ਸਤਿਗੁਰੂ ਗੁਰੂ ਗਰੀਬ ਨਵਾਜ ਫਰਮਾਉਂਦੇ ਹਨ, ਨਾਨਕ ਸੰਤ ਭਾਵੈ ਤਾਂ ਹੋਏ ਭੀ ਗਤ ਪਾਹੇ। ਫਿਰ ਸੰਤਾਂ ਮਹਾਂਪੁਰਸ਼ਾਂ ਨੂੰ ਕਿਤੇ ਭੈ ਆ ਜਾਵੇ, ਰਹਿਮਤ ਨਦਰੇ ਪੈ ਜਾਵੇ, ਤਾਂ ਉਹ ਭੀ ਗਤ ਪਾ ਲੈਂਦਾ ਹੈ, ਭਾਵ ਕਿ ਮੁਕਤੀ ਪ੍ਰਾਪਤ ਕਰ ਲੈਂਦਾ ਹੈ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ 13ਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਵੀ ਆਪ ਸਮੂਹ ਸੰਗਤਾਂ ਨੇ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਕੱਲ੍ਹ ਨੂੰ ਤੀਸਰੀ ਪੌੜੀ ਦੀ ਕਥਾ ਵਿਚਾਰ ਹੋਵੇਗੀ। ਸਮੂਹ ਸੰਗਤਾਂ ਨਿਰਭੈਤਾ ਸਹਿਤ ਪੌੜੀ ਦਰ ਪੌੜੀ ਕਰਕੇ ਕਥਾ ਵਿਚਾਰ ਸਰਵਣ ਕਰਕੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਆਓ ਆਖਰੀਆਂ ਪੰਕਤੀਆਂ ਦੇ ਜਾਪ ਕਰਕੇ ਸਮਾਪਤੀ ਕਰਦੇ ਹਾਂ। ਸੰਤ ਦੋਖੀ ਕਾ ਥਾਉ ਕੋ ਨਾਹੀ, ਨਾਨਕ ਸੰਤ ਭਾਵੈ ਤਾ ਹੋਏ ਭੀ ਗਤ ਪਾਹੇ। ਸੰਤ ਦੋਖੀ ਕਾ ਥਾਉ ਕੋ ਨਾਹੀ, ਨਾਨਕ ਸੰਤ ਭਾਵੈ ਤਾ ਹੋਏ ਭੀ ਗਤ ਪਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।